ਪਾਕਿਸਤਾਨ ਤੋਂ ਲੈ ਕੇ ਅਮਰੀਕਾ ਤੱਕ ਇਸ ਰੇਂਜ ਦੇ ਚਰਚੇ ਹੋ ਰਹੇ ਨੇ। ਭਾਰਤ ਦੇ ਕੋਲ ਅਗਨੀ ਮਿਜ਼ਾਈਲ ਸਿਸਟਮ ਇੱਕ ਅਜਿਹਾ ਸਿਸਟਮ ਹੈ ਜਿਸ ਦੇ ਚਰਚੇ ਹਰ ਪਾਸੇ ਹੋ ਰਹੇ ਨੇ। ਤਾਂ ਪਾਕਿਸਤਾਨ ਦੇ ਗਿਆਰਾਂ ਏਅਰਬੇਸ ਨੂੰ ਤਬਾਹ ਕਰਨ ਤੋਂ ਬਾਅਦ ਭਾਰਤ ਹੁਣ ਕੂਟਨੀਤਿਕ ਮੋਰਚੇ ਤੇ ਵੀ ਪਾਕਿਸਤਾਨ ਨੂੰ ਹਰਾ ਚੁੱਕਿਆ। ਇਸੇ ਦੇ ਨਾਲ ਹੀ ਇਹ ਸਪਸ਼ਟ ਕਰ ਦੇਣਾ ਚਾਹਾਂਗੇ ਕਿ ਜੇਕਰ ਪਾਕਿਸਤਾਨ ਦੁਬਾਰਾ ਕੁਝ ਕਰਨ ਦੀ ਹਿਮਾਕਤ ਕਰਦਾ ਹੈ ਤਾਂ ਇਸ ਵਾਰ ਪਾਕਿਸਤਾਨ ਦੀ ਹਾਲਤ ਬਹੁਤ ਮਾੜੀ ਹੋਵੇਗੀ। ਪਾਕਿਸਤਾਨ ਨੇ ਭਾਰਤ ਦੀ ਸਵਦੇਸ਼ੀ ਬ੍ਰਹਮਾਸਤਰ ਬ੍ਰਹਮੋਸ ਮਿਜ਼ਾਈਲ ਦੀ ਤਾਕਤ ਦੇਖੀ ਹੈ। ਹੁਣ ਭਾਰਤ ਨੇ ਸਵਦੇਸ਼ ਹਥਿਆਰ ਦੇ ਪਰਿਵਾਰ ਦੀ ਅਗਨੀ ਪਾਵਰ ਨੂੰ ਪਾਕਿਸਤਾਨ ਨੂੰ ਡਰਾ ਰੱਖਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਦੀ ਮਿਜ਼ਾਈਲ ਸ਼ਕਤੀ ਦੀ ਚਰਚਾ ਪੂਰੀ ਦੁਨੀਆ 'ਚ ਹੋ ਰਹੀ ਹੈ। ਭਾਰਤੀ ਫੌਜ ਦੇ ਕੋਲ ਇੰਨੀਆਂ ਖਤਰਨਾਕ ਬਲਾਸਟਿਕ ਮਿਜ਼ਾਈਲਸ ਨੇ ਕਿ ਦੁਸ਼ਮਣਾਂ ਦੀ ਨੀਂਦ ਵੀ ਉੱਡ ਜਾਏਗੀ। ਭਾਰਤ ਦੀ ਸਵਦੇਸ਼ੀ ਅਗਨੀ ਮਿਜ਼ਾਈਲ ਵੀ ਇਹਨਾਂ ਦੇ ਵਿੱਚੋਂ ਇੱਕ ਹੈ। ਹੁਣ ਤੱਕ ਫੌਜ ਦੇ ਕੋਲ ਅਗਨੀ ਮਿਜ਼ਾਈਲ ਲੜੀ ਦੇ ਛੇ ਵੱਖ-ਵੱਖ ਰੂਪ ਸਨ, ਪਰ ਜਲਦ ਹੀ ਦੇਸ਼ ਦੀ ਸਭ ਤੋਂ ਲੰਮੀ ਦੂਰੀ ਵਾਲੀ ਮਿਜ਼ਾਈਲ ਅਗਨੀ ਛੇ ਦਾ ਵੀ ਪ੍ਰੀਖਣ ਕੀਤਾ ਜਾਏਗਾ। ਡੈਰੋ ਦੇ ਮਿਜ਼ਾਈਲ ਨੂੰ ਵਿਕਸਿਤ ਕਰਨ ਦੇ ਲਈ ਤੇਜ਼ੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਅਗਨੀ ਛੇ ਤੋਂ ਬਾਅਦ ਮਿਜ਼ਾਈਲ ਦੇ ਮਾਮਲੇ 'ਚ ਭਾਰਤ ਬਣ ਜਾਵੇਗਾ ਸੁਪਰ ਪਾਵਰ। ਅਗਨੀ ਮਿਜ਼ਾਈਲ ਦੇ ਮੌਜੂਦਾ ਰੂਪ ਦੇ ਵਿੱਚ ਅਗਨੀ ਇੱਕ ਦੀ ਰੇਂਜ ਨੌ ਸੌ ਤੋਂ ਬਾਰਾਂ ਸੌ ਕਿਲੋਮੀਟਰ ਹੈ। ਅਗਨੀ ਪੀ ਮਿਜ਼ਾਈਲ ਦੀ ਮਾਰੂ ਸਮਰੱਥਾ ਹਜ਼ਾਰ ਤੋਂ ਦੋ ਹਜ਼ਾਰ ਕਿਲੋਮੀਟਰ ਦੇ ਵਿਚਕਾਰ ਹੈ। ਅਗਨੀ ਦੋ ਦੀ ਰੇਂਜ ਦੋ ਹਜ਼ਾਰ ਕਿਲੋਮੀਟਰ ਤੋਂ ਵੱਧ ਹੋਏਗੀ। ਮੱਧਮ ਦੂਰੀ ਦੇ ਬਲਾਸਟਿਕ ਮਿਜ਼ਾਈਲ ਅਗਨੀ ਤਿੰਨ ਦੀ ਰੇਂਜ ਤਿੰਨ ਹਜ਼ਾਰ ਕਿਲੋਮੀਟਰ ਤੋਂ ਵੱਧ, ਅਗਨੀ ਚਾਰ ਮਿਜ਼ਾਈਲ ਚਾਰ ਹਜ਼ਾਰ ਕਿਲੋਮੀਟਰ ਤੋਂ ਵੱਧ ਦੂਰੀ ਤੱਕ ਮਾਤ ਪਾ ਸਕਣ ਦੀ ਸਮਰੱਥਾ ਰੱਖਦਾ ਹੈ, ਜਦਕਿ ਅਗਨੀ ਪੰਜ ਇੱਕ ਅੰਤਰ ਮਹਾਦੀਪ ਬਲਾਸਟਿਕ ਮਿਜ਼ਾਈਲ ਹੈ। ਇਸ ਦੀ ਰੇਂਜ ਪੰਜ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਹੈ। ਅਗਲੀ ਪੀੜ੍ਹੀ ਦੇ ਅਗਨੀ ਛੇ ਦੀ ਰੇਂਜ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਕਿਲੋਮੀਟਰ ਹੋਵੇਗੀ। ਇਹ ਮੰਨਿਆ ਜਾਂਦਾ ਹੈ ਕਿ ਅਗਨੀ ਛੇ ਭਾਰਤ ਦੇ ਬ੍ਰਹਮਾਸਤਰ ਹੋਵੇਗਾ, ਜਿਸ ਦੇ ਕਿਸੇ ਕੋਲ ਕੋਈ ਜਵਾਬ ਨਹੀਂ ਹੋਏਗਾ। ਸਭ ਤੋਂ ਲੰਮੀ ਦੂਰੀ ਤੱਕ ਮਾਰਨ ਵਾਲਾ ਮਿਜ਼ਾਈਲ ਹੋਵੇਗਾ ਅਗਨੀ ਛੇ। ਇਸ ਦੀ ਰੇਂਜ ਇੰਨੀ ਉੱਚੀ ਹੈ ਕਿ ਅਮਰੀਕਾ, ਯੂਰਪ, ਏਸ਼ੀਆ ਦੇ ਕਿਸੇ ਵੀ ਕੋਨੇ ਤੱਕ ਪਹੁੰਚ ਸਕਦਾ ਹੈ। ਇਹ ਮਿਜ਼ਾਈਲ ਇੱਕੋ ਸਮੇਂ 'ਚ ਕਈ ਪਰਮਾਣੂ ਹਥਿਆਰ ਲਿਜਾਉਣ ਦੀ ਸਮਰੱਥਾ ਰੱਖਦਾ ਹੈ। ਅਗਨੀ ਛੇ ਮਿਜ਼ਾਈਲ ਇੱਕ ਸਮੇਂ 'ਚ ਦਸ ਤੋਂ ਵੱਖ-ਵੱਖ ਟੀਚਿਆਂ ਤੇ ਹਮਲਾ ਕਰ ਸਕਦਾ ਹੈ। ਇਸ ਵਿੱਚ ਤਿੰਨ ਟਨ ਤੱਕ ਪਰਮਾਣੂ ਪੇਲੋਡ ਲਿਜਾਉਣ ਦੀ ਸਮਰੱਥਾ ਹੈ। ਬ੍ਰਹਮੋਸ ਵਾਂਗ ਅਗਨੀ ਮਿਜ਼ਾਈਲ ਵੀ ਦੁਸ਼ਮਣਾਂ ਦੀ ਰੱਖਿਆ ਪ੍ਰਣਾਲੀ ਨੂੰ ਚਮਕਾ ਦੇ ਸਕਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਮਿਜ਼ਾਈਲ ਨੂੰ ਜ਼ਮੀਨ ਅਤੇ ਪਣਡੁੱਬੀ ਦੋਵਾਂ ਤੋਂ ਦਾਗਿਆ ਜਾ ਸਕਦਾ ਹੈ। ਇਹਦਾ ਮਤਲਬ ਇਹ ਹੈ ਕਿ ਪਾਕਿਸਤਾਨ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ ਕਿ ਬ੍ਰਹਮੋਸ ਦੁਆਰਾ ਕੀਤੀ ਗਈ ਤਬਾਹੀ ਸਿਰਫ ਇੱਕ ਟ੍ਰੇਲਰ ਸੀ। ਜੇਕਰ ਭਾਰਤ ਅਗਨੀ ਪਰਿਵਾਰ ਦੀ ਮਿਜ਼ਾਈਲਾਂ ਦੀ ਵਰਤੋਂ ਕਰਦਾ ਹੈ ਤਾਂ ਪਾਕਿਸਤਾਨ ਦਾ ਪੂਰੀ ਤਰ੍ਹਾਂ ਤਬਾਹ ਹੋਣਾ ਯਕੀਨੀ ਹੈ।